ਬਾਬਾ ਦੀਪ ਸਿੰਘ ਜੀ ਦਾ ਜਨਮ ਅੰਗਰੇਜ਼ੀ ਕੈਲੰਡਰ ਦੇ ਮੁਤਾਬਿਕ 26 ਜਨਵਰੀ 1682 ਈਸਵੀ ਨੂੰ ਪਿੰਡ ਪਹੁਵਿੰਡ ਵਿਖੇ ਹੋਇਆ। ਆਪ ਨੇ ਭਾਈ ਭਗਤਾ ਜੀ ਦੇ ਘਰ ਜਨਮ ਲਿਆ। ਆਪ ਦਾ ਜਨਮ ਮਾਤਾ ਜਿਊਣੀ ਦੀ ਕੁੱਖੋਂ ਹੋਇਆ। ਆਪ ਨੇ ਛੋਟੀ ਉਮਰ ਵਿੱਚੇ ਹੀ ਗੁਰੂ ਗੋਬਿੰਦ ਸਿੰਘ ਜੀ ਤੋਂ ਅੰਮ੍ਰਿਤ ਛਕਿਆ। ਆਪ ਨੇ ਸ਼ਸਤਰ ਵਿੱਦਿਆ ਦੀ ਵੀ ਸਿਖਲਾਈ ਲਈ ਅਤੇ ਆਪ ਨੇ ਗੁਰਮੁਖੀ ਅਤੇ ਹੋਰ ਭਾਸ਼ਾਵਾਂ ਦੀ ਵੀ ਸਿੱਖਿਆ ਪ੍ਰਾਪਤ ਕੀਤੀ। ਆਪ ਇੱਕ ਮਹਾਨ ਯੋਧੇ ਬਣੇ। ਆਪ ਦੀ ਆਖਰੀ ਲੜਾਈ ਬਹੁਤ ਹੀ ਇਤਿਹਾਸਿਕ ਹੈ। ਇਸ ਲੜਾਈ ਦਾ ਕਾਰਨ ਸੀ ਅਹਿਮਦ ਸ਼ਾਹ ਅਬਦਾਲੀ ਦੇ ਪੁੱਤਰ ਤੈਮੂਰ ਅਤੇ ਉਸ ਦੇ ਪੁੱਤਰ ਜਰਨੈਲ ਜਹਾਨ ਖਾਨ। ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਕੀਤੀ ਹੋਈ ਬੇਅਦਬੀ ਅਤੇ ਕਬਜ਼ਾ। ਬਾਬਾ ਦੀਪ ਸਿੰਘ ਜੀ ਨੇ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਅਰਦਾਸ ਕੀਤੀ ਕਿ ਉਹ ਖਾਲੀ ਹੱਥ ਜਾਂ ਜਿਉਂਦੇ ਵਾਪਸ ਨਹੀਂ,
ਬਲਕਿ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਵਾ ਕੇ ਹੀ ਦਮ ਲੈਣਗੇ। ਬਾਬਾ ਜੀ ਨੇ ਲਗਭਗ 5000 ਤੋਂ 20,000 ਸ਼ਹੀਦਾਂ ਦੇ ਜਥੇ ਦੀ ਅਗਵਾਈ ਕੀਤੀ। ਲੜਾਈ ਵਿੱਚ ਬਾਬਾ ਦੀਪ ਸਿੰਘ ਜੀ ਨੇ ਆਪਣੇ ਜੌਹਰ ਦਿਖਾਏ ਅਤੇ ਬਾਬਾ ਦੀਪ ਸਿੰਘ ਜੀ ਨੇ ਆਪਣੇ ਸੀਸ ਪਰਿਕਰਮਾ ਵਿੱਚ ਰੱਖਿਆ ਅਤੇ ਸ਼ਹੀਦ ਹੋ ਗਏ। ਅਤੇ ਬਾਬਾ ਜੀ ਦਾ ਜੋ ਸੀਸ ਕੱਟਿਆ ਗਿਆ ਸੀ, ਉਹ ਇੱਕ ਅਫਗਾਨ ਫੌਜੀ ਵੱਲੋਂ ਕੱਟਿਆ ਗਿਆ ਸੀ ਅਤੇ ਬਾਬਾ ਜੀ ਨੇ ਉਹੀ ਸੀਸ ਆਪਣੇ ਹੱਥ ਦੀ ਤਲੀ ਉੱਤੇ ਰੱਖ ਕੇ ਜੰਗ ਲੜੀ। ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਅਤੇ ਹੋਰ ਜਾਣਕਾਰੀ ਲਈ।